ਦੇਖ ਰਹੇ ਹੋ DainikSavera ਟੀਵੀ। ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੀ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਭਾਰੀ ਲਹਿਰ ਪਾਈ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਨੇ ਆ। ਕੀ ਹਾਲ ਚਾਲ ਹੈ ਭਾਈ?
ਬਸ ਵਧੀਆ ਜੀ।
ਕਿਵੇਂ ਦੇਖਦੇ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ। ਡੇਰਾ ਬਾਬਾ ਨਾਨਕ ਵਾਲਿਆਂ ਨੇ ਏਡਾ ਵੱਡਾ ਮੈਂਡੇਟ ਦਿੱਤਾ। ਅੱਜ ਅਸੀਂ ਦੱਸਣਾ ਚਾਹੁੰਦੇ ਹਾਂ, ਸੱਚ ਜਿੱਤਿਆ ਤੇ ਝੂਠ ਹਾਰਿਆ। ਸੱਚ ਜਿੱਤਿਆ। ਅੱਜ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਹਲਕਾ ਡੇਰਾ ਬਾਬਾ ਨਾਨਕ ਤੋਂ ਐਮਐਲਏ ਬਣੇ ਨੇ। ਅਸੀਂ ਸਮੂਹ ਹਲਕਾ ਡੇਰਾ ਬਾਬਾ ਨਾਨਕ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਐਡਾ ਵੱਡਾ ਮੈਂਡੇਟ ਦੇ ਕੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ।
ਲੱਗਦਾ ਕਲਾਨੌਰ ਦੇ ਵਿੱਚ ਹੁਣ ਵਿਕਾਸ ਵੱਧ ਤੋਂ ਵੱਧ ਹੋਏਗਾ ਜੀ?
ਦੇਖੋ ਜੀ, ਵਿਕਾਸ ਅਸੀਂ ਕਰਵਾਵਾਂਗੇ, ਨਾਲ ਹੋ ਕੇ ਕਲਾਨੌਰ ਦੀਆਂ ਸੰਗਤਾਂ ਦਾ ਸੰਗਤਾਂ ਦਾ ਸਾਥ ਦੇਵਾਂਗੇ। ਤਗੜੇ ਹੋ ਕੇ ਵਿਕਾਸ ਜਿਹੜਾ ਅਧੂਰਾ ਪਿਆ ਸੀ, ਉਹਨੂੰ ਅਸੀਂ ਕਰਾਉਣ ਦੇ ਵਿੱਚ ਪੂਰੀ ਮਦਦ ਕਰਾਂਗੇ।
ਪੂਰੀ ਲੰਬੀ
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਆਮ ਆਦਮੀ ਪਾਰਟੀ, ਕਿਉਂਕਿ ਚਲੋ ਅਭੀ ਕਈ ਕਾਫੀ ਸਮਾਂ ਚਲੋ ਸ- ਸਰਦਾਰ ਗ- ਸੰਤੋਖ ਸਿੰਘ ਰੰਧਾਵਾ ਜੀ ਦੇ ਨਾਲ ਵੀ ਰਹੇ ਆ, ਪਰ ਇਹਨਾਂ ਨੇ।
ਹਰਦੀਪ ਜੀ, ਹਰਦੀਪ ਭਾਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਅਹ ਕਿਵੇਂ ਦੇਖਦੇ ਹੋ ਜਿਹੜੀ ਇਲੈਕਸ਼ਨ ਹੋ ਰਹੀ ਜਾਂਦੀ ਹੈ, ਉਹ ਜਿਹੜੀ ਗਿਣਤੀ ਹੁੰਦੀ ਪਈ ਹੈ, ਉਹ ਕਿਹੜੀਆਂ ਕੀ- ਕਲਾਨੌਰ ਦੇ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਹਰਦੀਪ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਿੰਘ ਮਠਾਰੂ ਕਲਾਨੌਰ ਤੋਂ। ਅਸੀਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਜਿੱਤ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਇਸ ਦੇ ਨਾਲ ਹੀ ਡੇਰਾ ਬਾਬਾ ਹਲਕਾ ਦੇ ਲੋਕਾਂ ਨੂੰ ਜਿਨ੍ਹਾਂ ਨੇ ਸਾਥ ਦਿੱਤਾ, ਖਾਸ ਕਰਕੇ ਕਲਾਨੌਰ ਕਸਬਾ, ਜਿੱਥੋਂ ਕਿ ਆਪਾਂ ਤੇਰਾਂ ਸੌ ਵੱਧ ਲੀਡ ਨਾਲ ਜਿੱਤੇ ਆ। ਬਹੁਤ ਵੱਡਾ ਯੋਗਦਾਨ ਦਿੱਤਾ ਕਲਾਨੌਰ ਲੋਕਾਂ ਨੇ। ਸਾਰੇ ਸੱਜਣਾ, ਮਿੱਤਰਾਂ, ਭਰਾਵਾਂ, ਭੈਣਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਕਜੁੱਟ ਹੋ ਕੇ ਜ਼ੋਰ ਲਾਇਆ ਅਤੇ ਆਮ ਆਦਮੀ ਪਾਰਟੀ ਨੂੰ ਜਿੱਤ ਦਵਾਈ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਸ਼ੈਰੀ ਕਲਸੀ ਜੀ ਜਿਨ੍ਹਾਂ ਨੇ ਵੀ ਜ਼ੋਰ ਲਾਇਆ।
ਤੇ ਕਲਾ ਕਲਾਨੌਰ ਤੋਂ ਕਲਾਨੌਰ ਚੋਂ ਕਿੱਡੀ ਵੱਡੀ ਲੀਡ ਲੈ ਕੇ ਜਾਣਗੇ?
ਵੇਖੋ ਜੀ, ਕਲਾਨੌਰ ਨੂੰ ਘੱਟੋ ਘੱਟ ਵੀ ਡੇਢ ਹਜ਼ਾਰ ਤੋਂ ਉੱਪਰ ਲੀਡ ਸਾਨੂੰ ਆਸ ਲੈ ਕੇ ਜਾਵਾਂਗੇ ਆਪਾਂ, ਜਿਹੜੀ ਕਿ ਬਹੁਤ ਵੱਡੀ ਲੀਡ ਹੈ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਤੁਹਾਨੂੰ ਪਹਿਲਾਂ ਮੁਗਾ- ਮੁਬਾਰਕਾਂ ਨੇ। ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਬਹੁਤ ਹੀ ਵੱਡੀ ਲੀਡ ਨਾਲ ਇੱਥੇ ਜਿੱਤ ਪ੍ਰਾਪਤ ਕਰ ਚੁੱਕੇ ਨੇ, ਕਰ ਹੀ ਰਹੇ ਨੇ। ਇੱਕ ਹਿਸਾਬ ਦੀ ਜਿੱਤ ਉਹਨਾਂ ਦੀ ਡਿਕਲੇਅਰ ਹੋ ਹੀ ਚੁੱਕੀ ਆ ਤੇ ਇੱਕ ਹਿਸਾਬ ਦਾ ਕਾਂਗਰਸ ਪਾਰਟੀ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਵਾ। ਜਿਹੜਾ ਇੱਥੇ ਪਰਿਵਾਰਵਾਦ ਛਾਇਆ ਹੋਇਆ ਸੀਗਾ, ਉਹ ਖਤਮ ਹੋ ਚੁੱਕਿਆ ਵਾ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਚੁੱਕੀ ਆ ਡੇਰਾ ਬਾਬਾ ਨਾਨਕ ਹਲਕੇ 'ਚ।
ਲੱਗ ਲੱਗਦਾ ਵਾ ਜੀ ਕਲਾਨੌਰ ਦਾ ਵਿਕਾਸ ਵੱਧ ਤੋਂ ਵੱਧ ਹੋਏਗਾ?
ਬੜੀ ਹੀ ਤੇਜ਼ੀ ਨਾਲ ਹੁਣ ਕਲਾਨੌਰ ਦਾ ਵਿਕਾਸ ਹੋਏਗਾ, ਜਿਹੜਾ ਪਹਿਲਾਂ ਦੋ ਢਾਈ ਸਾਲਾਂ ਤੋਂ ਰੁਕਿਆ ਹੋਇਆ ਸੀ। ਪਹਿਲਾਂ ਜੋ ਵੀ ਉਹਨਾਂ ਦੀ ਝੋਲੀ ਦੇ ਵਿੱਚ ਸੀਟ ਸੀਗੀ ਕਾਂਗਰਸ ਪਾਰਟੀ ਦੀ, ਉਹਨਾਂ ਦੇ ਹੁੰਦਿਆਂ ਨਾ ਹੁੰਦਿਆਂ ਇੱਕ ਬਰਾਬਰ ਸੀਗੀ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਆਪਾਂ ਨੂੰ ਮਿਲੀ ਹੋਈ ਆ, ਉਹਦੇ ਬਿਹਾਫ ਤੇ ਸਾਨੂੰ ਸਾਰੇ ਕੰਮ ਹੋਣਗੇ।